ਵੱਡੀ ਖਬਰ ਕੋਲਕਾਤਾ ਤੋਂ, ਇੱਥੇ ਖੇਡਿਆ ਜਾ ਰਿਹਾ ਦੂਜਾ ਟੈਸਟ ਮੈਚ ਭਾਰਤ ਨੇ ਆਪਣੇ ਨਾਮ ਕਰ ਲਿਆ ਹੈ। ਭਾਰਤ ਨੇ ਨਿਊਜ਼ੀਲੈਂਡ ਨੂੰ ਇੱਕ ਸੌ ਅਠੱਤਰ ਦੌੜਾਂ ਨਾਲ ਮਾਤ ਦਿੱਤੀ ਹੈ। ਹੋਰ ਗੱਲਬਾਤ ਲਈ ਫੋਨ ਲਾਈਨ ਜ਼ਰੀਏ ਜੁੜ ਗਏ ਨੇ ਸਾਡੇ ਪੱਤਰਕਾਰ ਪਰਵੇਜ਼ ਸੰਧੂ। ਪਰਵੇਜ਼, ਸ਼ਾਨਦਾਰ ਜਿੱਤ ਹਾਸਲ ਕੀਤੀ ਹੈ ਭਾਰਤੀ ਟੀਮ ਨੇ।
ਜੀ ਬਿਲਕੁਲ ਨਵਦੀਪ, ਜੇਕਰ ਪੂਰੇ ਪ੍ਰਦਰਸ਼ਨ ਦੀ ਗੱਲ ਕੀਤੀ ਜਾਵੇ ਟੀਮ ਇੰਡੀਆ ਦੇ ਤਾਂ ਜਿੰਨੀ ਤਾਰੀਫ ਕੀਤੀ ਜਾਏ ਉਨੀ ਘੱਟ ਹੈ। ਉਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਜੇ ਜੇਕਰ ਟੀਮ ਦੀ ਸ਼ੁਰੂਆਤ ਦੀ ਗੱਲ ਕੀਤੀ ਜਾਏ, ਜਿਸ ਅੰਦਾਜ਼ ਦੇ ਨਾਲ ਟੀਮ ਇੰਡੀਆ ਨੇ ਪਹਿਲੇ ਦਿਨ ਦਾ ਖੇਡ ਦੇਖਿਆ ਸੀ ਤਾਂ ਉਸ ਖੇਡ ਨੂੰ ਦੇਖ ਕੇ ਇਹ ਨਹੀਂ ਸੀ ਲੱਗਦਾ ਕਿ ਟੀਮ ਇੰਡੀਆ ਕਮਬੈਕ ਕਰ ਸਕੇਗੀ, ਜਾਂ ਇਹ ਜ਼ਰੂਰ ਲੱਗ ਰਿਹਾ ਸੀ ਕਿ ਨਿਊਜ਼ੀਲੈਂਡ ਇਸ ਟੈਸਟ ਮੈਚ ਨੂੰ ਡੋਮੀਨੇਟ ਕਰ ਸਕਦਾ। ਪਰ ਦੂਜੇ, ਤੀਜੇ ਅਤੇ ਚੌਥੇ ਦਿਨ ਸੈਸ਼ਨ ਦਰ ਸੈਸ਼ਨ ਜਿਸ ਅੰਦਾਜ਼ ਦੇ ਨਾਲ ਟੀਮ ਇੰਡੀਆ ਨੇ ਕਮਬੈਕ ਕੀਤਾ, ਜਿਸ ਅੰਦਾਜ਼ ਦੇ ਨਾਲ ਟੀਮ ਇੰਡੀਆ ਨੇ ਟੈਸਟ ਮੈਚ ਦੇ ਵਿੱਚ ਪ੍ਰੋਗਰੈਸ ਕੀਤੀ ਅਤੇ ਜਿੱਤ ਦਰਜ ਕੀਤੀ, ਉਸ ਦੀ ਜਿੰਨੀ ਤਾਰੀਫ ਕੀਤੀ ਜਾਏ ਘੱਟ ਹੈ। ਚਾਹੇ ਗੇਂਦਬਾਜ਼ਾਂ ਦੀ ਗੱਲ ਕੀਤੀ ਜਾਏ, ਚਾਹੇ ਗੱਲ ਕੀਤੀ ਜਾਏ ਬੱਲੇਬਾਜ਼ਾਂ ਦੀ, ਤੇ ਚਾਹੇ ਗੱਲ ਕੀਤੀ ਜਾਏ ਟੀਮ ਦੀ ਫੀਲਡਿੰਗ ਦੀ, ਹਰ ਜਗ੍ਹਾ ਤੇ ਟੀਮ ਇੰਡੀਆ ਨਿਊਜ਼ੀਲੈਂਡ ਦੇ ਕੰਪੈਰੀਜ਼ਨ 'ਚ ਹਮੇਸ਼ਾ ਬੈਟਰ ਨਜ਼ਰ ਆਈ। ਜੇਕਰ ਅੱਜ ਦੇ ਦਿਨ ਦੀ ਖੇਡ ਦੀ ਗੱਲ ਕੀਤੀ ਜਾਏ, ਪਹਿਲਾਂ ਤਾਂ ਟੀਮ ਇੰਡੀਆ ਨੇ ਦੋ ਸੌ ਤਰੇਹਠ ਰਨ ਤੱਕ ਪਹੁੰਚਣ ਦੀ ਜੋ ਕੋਸ਼ਿਸ਼ ਕੀਤੀ, ਜੋ ਇੱਕ ਅੱਛਾ ਕੌਨਫੀਡੈਂਟ ਮੂਵ ਨਜ਼ਰ ਆਇਆ ਬੱਲੇਬਾਜ਼ਾਂ ਵੱਲੋਂ, ਖਾਸ ਤੌਰ ਤੇ ਰਿਧੀਮਾਨ ਸਾਹਾ ਨੇ ਜੋ ਅਰਧ ਸੈਂਕੜਾ ਜੜਿਆ ਤੇ ਟੀਮ ਨੂੰ ਇੱਕ ਕੁਸ਼ਨ ਪ੍ਰੋਵਾਈਡ ਕੀਤਾ, ਇੱਕ ਵੱਡਾ ਟੀਚਾ ਰੱਖਿਆ ਨਿਊਜ਼ੀਲੈਂਡ ਦੇ ਸਾਹਮਣੇ, ਉਹ ਕਿਤੇ ਨਾ ਕਿਤੇ ਟੀਮ ਇੰਡੀਆ ਲਈ ਸਭ ਤੋਂ ਇੱਕ ਬੈਸਟ ਚੀਜ਼ ਰਹੀ ਅੱਜ ਦੀ। ਉਸ ਤੋਂ ਇਲਾਵਾ ਜੇਕਰ ਨਿਊਜ਼ੀਲੈਂਡ ਦੀ ਗੱਲ ਕੀਤੀ ਜਾਏ, ਨਿਊਜ਼ੀਲੈਂਡ ਦੀ ਟੀਮ ਨੇ ਸਟਾਰਟ ਅੱਛਾ ਕੀਤਾ ਸੀ। ਨਿਊਜ਼ੀਲੈਂਡ ਨੇ ਪਹਿਲੇ ਸੈਸ਼ਨ 'ਚ ਕੋਈ ਵਿਕਟ ਨਹੀਂ ਸੀ ਦਿੱਤਾ ਅਤੇ ਪਚਵੰਜਾ ਰਨ ਬਣਾ ਲਏ ਸੀ ਬਗੈਰ ਕਿਸੇ ਵਿਕਟ ਦੇ। ਉੱਥੋਂ ਲੱਗ ਰਿਹਾ ਸੀ ਕਿ ਸ਼ਾਇਦ ਟੀਮ ਇੰਡੀਆ ਦੇ ਗੇਂਦਬਾਜ਼ ਫਰਸਟ੍ਰੇਟ ਹੋ ਸਕਦੇ ਆ, ਕੋਈ ਗਲਤੀ ਕਰ ਸਕਦੇ ਆ, ਪਰ ਟੀਮ ਇੰਡੀਆ ਦੇ ਗੇਂਦਬਾਜ਼ਾਂ ਨੇ ਆਪਣੀ ਲੈਅ ਖਰਾਬ ਨਹੀਂ ਹੋਣ ਦਿੱਤੀ ਅਤੇ ਇਸੇ ਦਾ ਕਾਰਨ ਸੀ ਕਿ ਲਗਾਤਾਰ ਉਸ ਤੋਂ ਬਾਅਦ ਨਿਊਜ਼ੀਲੈਂਡ ਦੇ ਬੱਲੇਬਾਜ਼ਾਂ ਤੇ ਪ੍ਰੈਸ਼ਰ ਬਣਾਉਣ 'ਚ, ਉਹਨਾਂ ਤੇ ਦਬਾਅ ਬਣਾਉਣ 'ਚ ਭਾਰਤੀ ਗੇਂਦਬਾਜ਼ ਕਾਮਯਾਬ ਰਹੇ ਅਤੇ ਉਸੇ ਕਾਰਨ ਟੀਮ ਨੂੰ ਲਗਾਤਾਰ ਸਫਲਤਾਵਾਂ ਮਿਲਦੀਆਂ ਰਹੀਆਂ, ਲਗਾਤਾਰ ਕਾਮਯਾਬੀਆਂ ਮਿਲੀਆਂ ਅਤੇ ਟੀਮ ਇੰਡੀਆ ਨਿਊਜ਼ੀਲੈਂਡ ਨੂੰ ਦੂਜੀ ਪਾਰੀ 'ਚ ਇੱਕ ਸੌ ਸਤਾਨਵੇਂ ਰਨ ਤੇ ਆਲ ਆਊਟ ਕਰਨ 'ਚ ਕਾਮਯਾਬ ਰਹੀ। ਨਿਊਜ਼ੀਲੈਂਡ ਦੀ ਦੂਜੀ ਪਾਰੀ 'ਚ ਸਿਰਫ ਟੌਮ ਲੈਥਮ ਚੁਹੱਤਰ ਰਨ ਦੀ ਪਾਰੀ ਖੇਡ ਸਕੇ, ਬਾਕੀ ਕੋਈ ਵੀ ਬੱਲੇਬਾਜ਼ ਐਸਾ ਨਹੀਂ ਸੀ ਜੋ ਭਾਰਤੀ ਗੇਂਦਬਾਜ਼ਾਂ ਨੂੰ ਪਰੇਸ਼ਾਨ ਕਰ ਪਾਇਆ ਹੋਵੇ ਜਾਂ ਉਹਨਾਂ ਲਈ ਦਿੱਕਤਾਂ ਪੇਸ਼ ਕਰ ਪਾਇਆ ਹੋਵੇ। ਤੇ ਓਵਰਆਲ ਜੇਕਰ ਟੀਮ ਦੇ ਪ੍ਰਦਰਸ਼ਨ ਦੀ ਗੱਲ ਕੀਤੀ ਜਾਏ, ਬੱਲੇਬਾਜ਼ੀ ਦੇ ਵਿੱਚ ਰਿਧੀਮਾਨ ਸਾਹਾ ਦਾ ਪ੍ਰਦਰਸ਼ਨ ਲਾਜਵਾਬ ਰਿਹਾ। ਰਿਧੀਮਾਨ ਸਾਹਾ ਨੇ ਦੋਨੇ ਪਾਰੀਆਂ 'ਚ ਅਰਧ ਸੈਂਕੜੇ ਜੜੇ ਅਤੇ ਬੜੇ ਕਰੂਸ਼ੀਅਲ ਪੁਆਇੰਟ ਤੇ ਅਰਧ ਸੈਂਕੜੇ ਜੜੇ। ਰੋਹਿਤ ਸ਼ਰਮਾ ਨੇ ਜੋ ਕੱਲ ਬਿਆਸੀ ਰਨ ਦੀ ਪਾਰੀ ਖੇਡੀ ਉਹ ਲਾਜਵਾਬ ਸੀ ਅਤੇ ਨਾਲ ਹੀ ਗੇਂਦਬਾਜ਼ੀ ਦੇ ਵਿੱਚ ਵੀ ਭਾਰਤ ਲਈ ਭੁਵਨੇਸ਼ਵਰ ਕੁਮਾਰ ਨੂੰ ਕਿਹਾ ਜਾਏ, ਚਾਹੇ ਮੁਹੰਮਦ ਸ਼ਮੀ ਦੀ ਗੱਲ ਕੀਤੀ ਜਾਏ ਤੇ ਚਾਹੇ ਦੋਨੋਂ ਸਪਿਨਰਸ ਦੀ ਗੱਲ ਕੀਤੀ ਜਾਏ, ਸਾਰਿਆਂ ਦਾ ਹੀ ਪ੍ਰਦਰਸ਼ਨ ਬੇਹੱਦ ਲਾਜਵਾਬ ਸੀ। ਅਤੇ ਖਾਸ ਗੱਲ ਇਹ ਹੈ ਕਿ ਨਿਊਜ਼ੀਲੈਂਡ ਦੇ ਖਿਲਾਫ ਟੀਮ ਇੰਡੀਆ ਨੇ ਇਸ ਟੈਸਟ ਮੈਚ ਨੂੰ ਜਿੱਤ ਕੇ ਸੀਰੀਜ਼ ਵੀ ਆਪਣੇ ਖਾਤੇ 'ਚ ਪਾ ਲਈ ਹੈ।
ਬਿਲਕੁਲ ਪਰਵੇਜ਼, ਨਾ ਸਿਰਫ ਸੀਰੀਜ਼ ਬਲਕਿ ਟੈਸਟ ਰੈਂਕਿੰਗ ਦੇ ਵਿੱਚ ਵੀ ਨੰਬਰ ਵਨ ਗਈ ਹੈ ਭਾਰਤੀ ਟੀਮ।
ਜੀ ਬਿਲਕੁਲ, ਟੈਸਟ ਰੈਂਕਿੰਗ ਦੇ ਵਿੱਚ ਉਛਾਲ ਪੱਕਾ ਸੀ। ਪਹਿਲਾਂ ਤੋਂ ਹੀ ਇਹ ਕਿਆਸ ਲਗਾਏ ਜਾ ਰਹੇ ਸੀ ਕਿ ਟੀਮ ਇੰਡੀਆ ਲਈ ਸੀਰੀਜ਼ ਜਿੱਤਣੀ ਨਹੀਂ, ਸੀਰੀਜ਼ ਵਾਈਟ ਵਾਸ਼ ਕਰਨੀ ਜ਼ਿਆਦਾ ਜ਼ਰੂਰੀ ਹੈ, ਪਰ ਪਹਿਲੇ ਦੋ ਟੈਸਟ ਮੈਚ ਜਿੱਤ ਕੇ ਹੀ ਜਿਸ ਅੰਦਾਜ਼ ਦੇ ਨਾਲ ਟੀਮ ਇੰਡੀਆ ਨੇ ਰੈਂਕਿੰਗ 'ਚ ਵੱਡੀ ਛਲਾਂਗ ਮਾਰੀ ਹੈ, ਰੈਂਕਿੰਗ 'ਚ ਟੀਮ ਇੰਡੀਆ ਦਾ ਜੋ ਪ੍ਰਦਰਸ਼ਨ ਲਗਾਤਾਰ ਪਿਛਲੇ ਕੁਝ ਟਾਈਮ 'ਚ ਗਿਰਿਆ ਜ਼ਰੂਰ ਸੀ, ਪਰ ਉਸ 'ਚ ਟੀਮ ਇੰਡੀਆ ਦੀ ਗਲਤੀ ਘੱਟ ਸੀ ਅਤੇ ਦੂਜੀਆਂ ਟੀਮਾਂ ਦਾ ਜੋ ਚੰਗਾ ਪ੍ਰਦਰਸ਼ਨ ਸੀ ਉਹ ਕਿਤੇ ਨਾ ਕਿਤੇ ਟੀਮ ਇੰਡੀਆ ਤੇ ਭਾਰਾ ਪੈ ਰਿਹਾ ਸੀ। ਪਰ ਇਸ ਸੀਰੀਜ਼ 'ਚ ਟੀਮ ਇੰਡੀਆ ਦਾ ਚੰਗਾ ਪ੍ਰਦਰਸ਼ਨ ਟੀਮ ਨੂੰ ਉੱਪਰ ਲੈ ਜਾਣ ਦੇ ਵਿੱਚ ਚੰਗਾ ਸਾਬਿਤ ਹੋਇਆ।
ਜੀ, ਧੰਨਵਾਦ ਪਰਵੇਜ਼ ਗੱਲਬਾਤ ਲਈ।